ਤੂੰ ਚਕਾ ਜੀ, ਆ ਢਲਾਇਆ ਮੈਂ, ਆ ਉੱਤੇ ਮਿੱਟੀ ਪਾਤੀ ਨਾ, ਆ ਸਾਰੇ ਮਿੱਟੀ ਪਾਈ ਜਾਂਦੇ। ਆਹ ਮੁਗਲਲ ਤੇਲ ਹੈ ਜੀ, ਜਿਹੜਾ ਇਹ ਪਾ ਰਹੇ ਆ ਗੁੜ ਦੇ ਵਿੱਚ, ਆਹ ਮੁਗਲਲ ਤੇਲ ਪਾ ਰਹੇ।
ਤੁਸੀਂ ਇੱਥੋਂ ਗੁੜ ਲੈ ਕੇ ਜਾ ਰਹੇ ਸੀ?
ਨਹੀਂ, ਮੈਂ ਗੁੜ, ਮੈਂ ਦੇਖਣ ਆਇਆ ਸੀ ਜਸਟ ਵੇਲਣਾ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਪ੍ਰੋਫੈਸ਼ਨਲ ਡਾਕਟਰ ਹਾਂ।
ਓਕੇ।
ਚੱਬੇਵਾਲ ਮੇਰਾ ਹਸਪੀਟਲ ਹੈ। Myself Doctor Lakhvir Singh Bhatia, All India Rajiv Gandhi Congress Committee ਰਾਸ਼ਟਰੀ ਅਧਿਅਕਸ਼ and All India Minority Department ਰਾਸ਼ਟਰੀ ਸਦੱਸਿਆ।
ਪਰ ਇਹ ਜੇ ਗੱਲ ਕੀਤੀ ਜਾਵੇ ਤਾਂ ਫਗਵਾੜਾ ਰੋਡ ਤੇ ਆ। ਇੱਥੇ ਕੀ ਵੈਸੇ ਲੰਘ ਰਹੇ ਸੀ ਤੁਸੀਂ?
ਵੈਸੇ ਹੀ ਲੰਘ ਰਹੇ ਸੀ ਮੈਂ।
ਅੱਛਾ ਜੀ। ਤੇ ਹੋਰ ਕੀ ਇਹਨਾਂ ਨੇ, ਕੀ ਕਹਿ ਰਹੇ ਤੁਸੀਂ ਆ ਮਿਲਾ ਰਹੇ ਕੈਮੀਕਲ ਵਗੈਰਾ?
ਉਹ ਕੈਮੀਕਲ ਮਿਲਾ ਰਹੇ ਜੀ। ਔਰ ਆ ਜਾਓ ਪਿੱਛੇ ਖੰਡ ਦੀ ਢੇਰ ਦਿਖਾਈਏ ਤੁਹਾਨੂੰ।
ਨਹੀਂ, ਆ ਮਿਲਾਉਂਦਾ ਪਿਆ ਜੀ ਵਿੱਚ? ਆ ਵਿੱਚ ਮਿਲਾਉਂਦਾ ਜੀ ਰੰਗ? ਹੈਂ?
नहीं, अब तो शुरू ही किया अभी।
ਨਹੀਂ, ਨਹੀਂ, ਮਿਲਾਇਆ ਤੂੰ ਮਿਲਾਇਆ, ਵਾਕਈ ਮਿਲਾਇਆ ਵਿੱਚ?
नहीं जी, कुछ नहीं मिलाया।
ਹਾਂ, ਇਹ ਹੈ ਕਾਹਦੇ ਲਈ?
चालू किया जी अभी तो।
ਰੰਗ ਕਾਹਦੇ ਲਈ ਰੱਖਿਆ ਹੋਇਆ ਕਲਰ ਜਿਹੜਾ?
वो तो इसलिए रखा भाई, ये कोई बंदा आ जाए, लाल गुड़ मांग ले तो जलेबी वाला।
ਤੇ ਮੁਗਲਲ ਤੇਲ ਕਾਹਦੇ ਲਈ ਰੱਖਿਆ?
वो मिला नहीं।
ਅੱਛਾ, ਚੱਲ ਅੱਗੇ।
ਖੰਡ ਵਿੱਚ, ਖੰਡ ਵੀ ਮਿਲਾਉਂਦੇ?
ਇਹਦੇ ਵਿੱਚ ਪਤਾ ਨਹੀਂ ਕਿੰਨੀ।
अजी नहीं, ये तो पल्ला नहीं इकट्ठा कर करके ला रहे बंदे और।
ਖੰਡ ਕਾਹਦੇ ਲਈ ਰੱਖੀ ਹੋਈ? ਮੇਰਾ ਭਰਾ, ਖੰਡ ਕਾਹਦੇ ਲਈ ਰੱਖੀ ਹੈ?
हाँ जी।
ਖੰਡ ਕਾਹਦੇ ਵਾਸਤੇ ਲਿਆਂਦੀ ਹੋਈ?
वो तो इसलिए लाए, जो गन्ना कोई ਮਾੜਾ आगा तो उसमें डालनी पड़ जा।
ਪਰ ਖੰਡ ਤਾਂ ਉਹਦੇ ਵਿੱਚ ਮਿਲਾਈ ਨਹੀਂ ਜਾ ਸਕਦੀ।
नहीं, नहीं।
ਆਹ ਖੰਡ ਹੈ ਜੀ, ਜਿਹੜੀ ਬਿਲਕੁਲ ਬੇਕਾਰ ਮਿੱਟੀ ਖੰਡ ਹੈ, 10-12 ਰੁਪਏ ਕਿਲੋ ਵਾਲੀ, ਉਹ ਇਹਨਾਂ ਨੇ ਗੁੜ ਚ ਪਾ ਕੇ ਸਾਨੂੰ ਖਵਾਉਣੀ। ਆਹ ਖੰਡ। ਇੱਧਰ ਆਓ ਅੱਗੇ, ਇੱਥੇ ਬੈਠ ਉੱਪਰ। ਉਹਨੂੰ ਚੱਕ, ਖੰਡ ਦੀ ਮੁੱਠ ਭਰ। ਬੋਲ, ਇਹ ਕਾਹਦੇ ਲਈ ਰੱਖੀ ਇੱਥੇ?
ਕਾਹਦੇ ਲਈ ਰੱਖੀ ਹੈ?
ਰੱਖੀ ਨਾ।
हाँ जी, तो गन्ना ਮਾੜਾ आ जा।
ਇਹ ਗੁੜ ਚ ਪਾਉਣ ਲਈ ਰੱਖੀ ਨਾ। ਗੁੜ ਚ ਪਾਉਣੇ ਨਾ ਤੁਸੀਂ।
हाँ जी, हाँ, जो गन्ना जो ਮਾੜਾ आ जा ना।
ਆਹ ਕੁਛ ਕਰਦੇ।
ਚੈੱਕ ਕਰਨ ਲਈ ਆਇਆ ਕੋਈ?
ਕੁਛ ਨਹੀਂ, ਕੋਈ ਨਹੀਂ ਆਉਂਦਾ ਜੀ।
हाँ जी, अभी तो चालू ही किया आज ही।
ਕੋਈ ਨਹੀਂ ਆਉਂਦਾ ਇੱਥੇ।
ਯਾਰ, ਆਹ ਖੰਡ ਰੱਖੀ ਦੇ ਤਾਂ ਕਿਹੜੇ ਢੰਗ ਨਾਲ ਹੋਈ ਹੈ?
चालू तो आज ही किया ना ये।
ਓ ਯਾਰ।
अभी सारा काम नया है, अभी उधर से आए ना भाई।
ਵਿੱਚ ਪਤਾ ਨਹੀਂ ਕੀ ਕੁਛ ਹੋਣਾ।
ਕਿੱਥੇ ਦੇ ਰਹਿਣ ਵਾਲੇ ਆ?
ਬਾਕੀ ਬੋਲ, ਕਿੱਥੇ?
ਕਿੱਥੇ ਦੇ ਰਹਿਣ ਵਾਲੇ ਆ?
यूपी से है जी।
ਆ ਜਾਂਦੇ ਜੀ, ਅਜੇ ਸ਼ੁਰੂ ਕੀਤਾ ਅੱਜ ਠੇਕਾ ਤੇ ਆਹ ਖੰਡ ਦਾ ਬੋਰਾ ਖੁੱਲ੍ਹਾ ਪਿਆ।
ਲਖਵੀਰ ਇਹਨਾਂ ਨੇ, ਅੱਛਾ, ਡਾਕਟਰ ਇਹਨਾਂ ਨੇ ਜਿਹੜੇ ਆਏ ਆ, ਪਤਾ ਨਹੀਂ।
ਦਾ ਬੋਰਾ ਖੁੱਲ੍ਹਿਆ ਪਿਆ। ਆਹ ਇਹਨਾਂ ਦਾ ਰੰਡੀ ਦਾ ਤੇਲ ਹੈ।
ਭਾਟੀਆ ਕੋਈ। ਹਾਂਜੀ।
ਉਹ ਰੰਗ ਪਾਇਆ ਪਿਆ ਵਾ, ਉੱਪਰ ਤੇਲ ਤੈਰਦਾ ਪਿਆ ਵਾ।
ਨਹੀਂ, ਪਰ ਅਜੇ ਇਹਨਾਂ ਦਾ ਕਹਿਣ ਦਾ ਮਤਲਬ ਕਿ ਅੱਜ ਇਹ ਇਹਨਾਂ ਸ਼ੁਰੂ ਕੀਤਾ। ਆ ਲਓ, ਜੰਮ ਗਿਆ ਉੱਥੇ, ਉੱਥੇ ਮੋਟਰਸਾਈਕਲ ਦੇ ਉੱਪਰ ਹੀ ਜੰਮ ਗਿਆ। ਆ ਇੱਦਾਂ ਹੀ ਛਿੱਟੇ ਪਏ ਹੋਏ ਆ।
ਉਹ ਡੱਬਾ ਇਹਨਾਂ ਨੇ ਐਨੂੰ ਚੱਕ ਕੇ ਮਾਰਿਆ ਨਾ।
ਆ ਸਾਰੇ ਛਿੱਟੇ ਪਏ ਹੋਏ ਆ ਮੋਬਾਈਲ।
ਕਾਹਦਾ ਸਮਾਨ ਲੈਣ ਗਿਆ? ਕਰਤਾ ਫੋਨ ਉਹਨੂੰ? ਫੋਨ ਕਰਤਾ।
ਕੀ ਆ?
ਹੈਂ?
ਇਹ ਚ ਕਿੰਨੀ ਖੰਡ ਪਾਈ ਆ?
ਕੀ ਨਾਮ ਹੈ ਜੀ?
ਪ੍ਰਿਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਲੋਕਲ ਹੁਸ਼ਿਆਰਪੁਰ ਭੌਰ ਹੀਰਾ ਤੋਂ।
ਠੀਕ ਹੈ, ਇੱਥੇ ਗੁੜ ਲੈਣ ਆਏ ਸੀ, ਕਿੱਦਾਂ ਦੇ ਹਾਲਾਤ?
ਹਾਂਜੀ, ਅਸੀਂ ਤਾਂ ਨਿਕਲਣ ਡਏ ਸੀਗੇ, ਅਸੀਂ ਕਿਹਾ ਵੀ ਚਲੋ ਇੱਥੇ ਲਾਗੇ ਮਿਲਦਾ ਆ, ਅਸੀਂ ਇੱਥੋਂ ਲੈਣ ਆਏ ਸੀਗੇ ਤੇ ਉਹ ਮੈਡਮ ਹੁਣੀ ਸਾਨੂੰ ਦੱਸਿਆ ਵੀ ਆ ਜਾਓ ਦਿਖਾਈਏ ਤੁਹਾਨੂੰ, ਤੇ ਅਸੀਂ ਦੇਖਿਆ ਵੀ ਉਹ ਉੱਥੇ ਰੰਗ ਡੁੱਲਿਆ ਪਿਆ ਆ ਤੇ ਉਹ ਕੋਲ ਰੰਗ ਰੱਖਿਆ ਹੋਇਆ ਪਿਆ ਵਾ ਤੇ ਔਖਾ ਗਿਆ।
ਹੁਣ ਕੀ, ਹੁਣ ਲੈ ਕੇ ਜਾ ਰਹੇ ਹੋ ਕਿ ਨਹੀਂ?
ਨਹੀਂ ਨਹੀਂ, ਹੁਣ ਨਹੀਂ, ਹੁਣ ਤਾਂ ਚੱਲੀਏ।
ਕਿੱਦਾਂ ਦੇ ਹਾਲਾਤ ਨੇ, ਮੱਖੀਆਂ ਨਾਲ ਭਰਿਆ ਹੋਇਆ।
ਬਹੁਤ ਬਹੁਤ ਅੱਜ ਕੱਲ ਬਿਮਾਰੀਆਂ, ਬਿਮਾਰੀਆਂ ਵੀ ਇਹਨਾਂ ਕਰਕੇ ਹੀ ਹੋ ਰਹੀਆਂ ਅੱਜ ਕੱਲ, ਜਿਹੜੀਆਂ ਐਡੀਆਂ ਵੱਡੀਆਂ ਡਿਸੀਜ਼ ਆ ਉਹ ਵੀ ਇਹਨਾਂ ਕਰਕੇ ਹੀ ਹੋਣ ਡਈਆਂ ਆ।
ਬਹੁਤ ਜ਼ਿਆਦਾ ਗੰਦ।
ਹੁਣ ਕਿੱਦਾਂ, ਅੱਗੇ ਤੋਂ ਖਾਓਗੇ ਸਵਾਦ ਨਾਲ ਗੁੜ ਇਹ?
ਨਾ ਨਾ ਨਾ, ਹੁਣ ਨਹੀਂ ਖਾਣਾ, ਹੁਣ ਤਾਂ ਚੱਲੀਏ, ਹੁਣ ਨਹੀਂ ਲੈਣਾ ਗੁੜ।
ਅਪੀਲ ਕਰਦੇ ਹੋ ਜਿਹੜਾ ਕਿ ਧਿਆਨ?
ਬਸ ਇਹੀ ਕਹੀਦਾ ਵੀ ਬੀ ਅਲਰਟ, ਮਤਲਬ ਦੇਖ ਕੇ ਲਓ ਜਿਹੜੀ ਵੀ ਚੀਜ਼ ਲੈਣੀ ਆ, ਵੀ ਧਿਆਨ।
ਹੁਣ ਦੀ ਵੀ ਗੱਲ ਕਰੀਏ ਤਾਂ ਤੁਹਾਨੂੰ ਜੇਕਰ ਨਾ ਦੱਸਿਆ ਜਾਂਦਾ ਤੇ ਤੁਸੀਂ ਵੀ ਇਹੀ ਗੁੜ ਬੜੇ ਸਵਾਦ ਨਾਲ ਲੈ ਕੇ
ਲੈ ਜਾਣਾ ਸੀਗਾ ਸੱਚੀ। ਉਹ ਤੇ ਇਹਨਾਂ ਨਾਲ ਦੇਖ ਲਿਆ ਇਹਨਾਂ ਨੇ ਤਾਂ। ਇਹ ਤਾਂ ਪੀਂਦੇ ਹੀ ਗੁੜ ਦੀ ਚਾਹ ਆ, ਕਹਿੰਦੇ ਖੰਡ 'ਚ ਕੈਮੀਕਲ ਹੁੰਦਾ ਆ। ਹਾਂਜੀ, ਤੇ ਗੁੜ ਚਲੋ ਵਧੀਆ ਹੁੰਦਾ ਆ, ਗੁੜ ਦੀ ਚਾਹ ਪੀਣੀ।
ਇਹ ਨਾ ਲੋਕੀ ਨੈਚੁਰਲ ਸਮਝਦੇ ਨੇ, ਪਰ ਫਿਰ ਵੀ ਇਹਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ।
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਕੌਰ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਚੱਬੇਵਾਲ ਦੇ ਰਹਿਣ ਵਾਲੇ ਹਾਂ।
ਓਕੇ, ਅੱਜ ਇੱਥੇ ਤੁਸੀਂ ਖੜੇ ਹੋ ਬੇਲਣੇ ਦੇ ਉੱਤੇ ਫਗਵਾੜਾ ਬਾਈਪਾਸ ਤੇ, ਕੀ ਕਾਰਨ ਹੈ ਤੇ ਕੀ ਰੌਲਾ ਹੈ?
ਇਹ ਸਰ, ਅਸੀਂ ਗੁੜ ਦੇਖਣ ਵਾਸਤੇ ਆਏ ਸੀਗੇ ਕਿੱਥੋਂ ਵਧੀਆ ਗੁੜ ਮਿਲ ਸਕਦਾ ਹੈ, ਲੇਕਿਨ ਜਦੋਂ ਅਸੀਂ ਪਹੁੰਚੇ ਤੇ ਇਹ ਰੰਗ ਪਾ ਰਹੇ ਸੀਗੇ ਵਿੱਚ ਤੇ ਮੁਗਲਲ ਤੇਲ ਵੀ ਰੱਖਿਆ ਹੋਇਆ ਸੀ ਇਹਨਾਂ ਨੇ। ਤੇ ਅਸੀਂ ਅਚਾਨਕ ਅਸੀਂ ਕਿਹਾ ਦੇਖੀਏ ਵੀ ਚੀਨੀ ਤਾਂ ਨਹੀਂ ਪਾਉਂਦੇ ਤੁਸੀਂ। ਜਦੋਂ ਦੇਖਿਆ ਤੇ ਪਿੱਛੇ ਢੇਰ ਚੀਨੀ ਦਾ ਵੀ ਲੱਗਾ ਹੋਇਆ ਸੀ। ਤੇ ਸਾਡਾ ਸਿਹਤ ਵਿਭਾਗ ਵਾਲੇ ਤਾਂ ਸਾਰੇ ਸੁੱਤੇ ਪਏ ਨੇ, ਜਦ ਕਿ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਸਾਰਿਆਂ ਤੇ ਵੇਲਣਿਆਂ ਦੇ ਉੱਤੇ ਚੈਕਿੰਗ ਹੋਵੇ ਕਿ ਇਹ ਕੀ ਕੀ ਕੰਮ ਕਰ ਰਹੇ ਨੇ।
ਆਮ ਦੇਖਿਆ ਜਾਵੇ ਤਾਂ ਦਸੰਬਰ ਮਹੀਨੇ ਵਿੱਚ ਹੀ ਜਾ ਕੇ ਜਿਹੜਾ ਵੇਲਣੇ ਵਗੈਰਾ ਸ਼ੁਰੂ ਕੀਤੇ ਜਾਂਦੇ ਨੇ।
ਹਾਂਜੀ, ਹਾਂਜੀ।
ਜਿਹੜਾ ਗੰਨਾ ਹੁੰਦਾ ਹੈ, ਉਹਨੂੰ ਉਪਯੋਗ ਦੇ ਵਿੱਚ ਲਿਆਇਆ ਜਾਂਦਾ ਹੈ, ਪਰ ਇਹ ਜਦ ਕਿ ਅਕਤੂਬਰ ਦੇ ਵਿੱਚ ਹੀ ਕਾਫੀ ਵੇਲਣੇ ਸ਼ੁਰੂ ਕਰ ਦਿੱਤੇ ਗਏ ਸੀ।
ਹਾਂਜੀ।
ਕਿਉਂਕਿ ਸਿਹਤ ਵਿਭਾਗ ਸਿਰਫ ਤਿਉਹਾਰਾਂ ਦੇ ਉੱਪਰ ਹੀ ਜਾਗਦਾ ਹੈ ਤੇ ਬਾਕੀ ਦਿਨ ਸੁੱਤਾ ਰਹਿੰਦਾ।
ਬਿਲਕੁਲ ਸੁੱਤਾ ਹੈ ਜੀ ਸਿਹਤ ਵਿਭਾਗ ਬਿਲਕੁਲ। ਆ ਦੇਖੋ ਨਾ, ਤੁਸੀਂ ਵੀਡੀਓ ਬਣਾ ਲਈ ਆ, ਦੱਸਿਆ ਸਾਰਾ ਕਿ ਕਿੱਦਾਂ ਰੰਗ ਪਾਇਆ ਹੋਇਆ ਇਹਨਾਂ ਨੇ, ਕਿੱਦਾਂ ਕੈਮੀਕਲ ਪਾ ਰਹੇ ਨੇ, ਚੀਨੀ ਪਾ ਰਹੇ ਨੇ ਵਿੱਚ। ਤੇ ਇਹ ਸਾਡੇ ਲੋਕਾਂ ਨੂੰ ਹੀ ਜਾਗਣਾ ਚਾਹੀਦਾ ਸਭ ਤੋਂ ਪਹਿਲਾਂ ਤੇ ਜਿਹੜੇ ਵੀ ਗੁੜ ਲੈ ਕੇ ਜਾ ਰਹੇ ਨੇ, ਜਿੱਥੋਂ ਵੀ ਵੇਲਣੇ ਤੋਂ ਲੈ ਰਹੇ, ਇਹ ਨਹੀਂ ਕਿ ਇੱਕ ਹੀ ਜਗ੍ਹਾ ਤੋਂ, ਜਿੱਥੋਂ ਵੀ ਅਗਲੇ ਸਾਲੋਂ ਸਾਲ ਵੀ ਲੈ ਕੇ ਜਾ ਰਹੇ, ਉੱਥੇ ਦੇਖੋ, ਪਹਿਲਾਂ ਸਾਰਾ ਦੇਖੋ ਕਿ ਉਹ ਕੀ ਕੀ ਬਣਾ ਰਹੇ ਨੇ ਉਹ।
ਸਿੱਧੀ ਗੱਲ, ਭਈਆਂ ਤੇ ਵਿਸ਼ਵਾਸ ਨਾ ਕਰੋ।
ਜੇਕਰ ਤੁਸੀਂ ਵੀ ਨਾ ਦੇਖਦੇ ਤਾਂ ਕੀ ਹੋਣਾ ਸੀ?
ਕਿਉਂਕਿ ਸਾਨੂੰ ਬਿਲਕੁਲ ਇਹਨਾਂ ਨੇ ਸਾਰਿਆਂ ਨੂੰ ਇਹੀ ਕੈਮੀਕਲ ਖਿਲਾ ਦੇਣਾ ਸੀ, ਜਿਹਦੇ ਨਾਲ ਕਿ ਸਾਨੂੰ ਲੀਵਰ, ਕਿਡਨੀ, ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੋ ਰਹੀਆਂ ਨੇ, ਪੇਟ ਦੀਆਂ ਹੋਰ ਬਿਮਾਰੀਆਂ ਹੋ ਰਹੀਆਂ ਨੇ, ਇਨਫੈਕਸ਼ਨ ਹੋ ਰਹੀ ਹੈ, ਜੋ ਵੀ ਹੋ ਰਿਹਾ ਹੈ, ਇਹ ਕੈਮੀਕਲ ਦੇ ਨਾਲ ਹੀ ਹੋ ਰਿਹਾ ਹੈ।
ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਕਿਸੇ ਅਧਿਕਾਰੀ ਨੂੰ?
ਹਾਂਜੀ, ਅਸੀਂ ਸਾਰਿਆਂ ਨੂੰ ਫੋਨ ਕੀਤੇ ਨੇ।
ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ।
ਹਜੇ ਤਾਈਂ ਕੋਈ ਪਹੁੰਚਿਆ ਨਹੀਂ, ਸਿਰਫ ਫੋਨ ਤੇ ਗੱਲਾਂ ਹੋਈਆਂ ਨੇ। ਕਾਰਵਾਈ ਕੇ ਫੋਨ ਤੇ ਉਹਨਾਂ ਨੇ ਕਿਹਾ ਕਿ DHO ਸਾਹਿਬ ਨੇ ਕਿ ਕਾਰਵਾਈ ਹੋਏਗੀ, ਲੇਕਿਨ ਹਾਂਜੀ, DHO ਸਾਹਿਬ ਨਾਲ ਹੋਈ ਹੈ ਸਾਡੀ ਗੱਲ।
DHO ਨਾਲ ਗੱਲ ਹੋਈ? ਕਿੱਦਾਂ ਦੇਖਦੇ ਹੋ ਕਿ ਹਜੇ ਤੱਕ ਵੀ ਤੁਹਾਨੂੰ ਮੇਰੇ ਖਿਆਲ ਨਾਲ 1 ਘੰਟੇ ਦੇ ਉੱਤੇ ਜਾਣੀ ਕਿ ਫੋਨ ਕੀਤੇ ਨੂੰ ਵੀ ਹੋ ਚੁੱਕਾ ਹੈ, ਮੈਂ ਵੀ ਇੱਥੇ ਪਹੁੰਚ ਚੁੱਕਾ ਹਾਂ।
ਹਾਂਜੀ।
ਪਰ ਫਿਰ ਵੀ ਇੱਥੇ ਟੀਮ ਹਜੇ ਤੱਕ ਕੋਈ ਨਹੀਂ ਆਈ?
ਕੋਈ ਨਹੀਂ ਆਈ ਹੈਗੀ ਹਜੇ ਟੀਮ।
ਹਾਂਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਲਖਵੀਰ ਸਿੰਘ ਭਾਟੀਆ ਹੈ ਜੀ। ਚੱਬੇਵਾਲ ਮੇਰਾ ਹਸਪੀਟਲ ਹੈ, ਮਾਊਂਟਨ ਵਿਊ।
ਭਾਟੀਆ ਜੀ, ਕੀ ਕਾਰਨ ਹੋਇਆ ਅੱਜ ਇੱਥੇ ਤੁਸੀਂ ਇੱਥੇ ਖੜੇ ਹੋ?
ਮੈਂ ਜੀ ਅਚਾਨਕ ਗੁੜ ਦੇਖ ਰਿਹਾ ਸੀ ਕਿ ਗੁੜ ਹੁਣ ਕਾਫੀ ਆਂਦਾ ਕਿ ਖੰਡ ਤਾਂ ਇੰਨੀ ਖਾਣੀ ਬੈਟਰ ਨਹੀਂ ਹੈਗੀ, ਕਿ ਖੰਡ ਬਹੁਤ ਜ਼ਿਆਦਾ ਵੱਡੀ ਬਿਮਾਰੀ ਹੈ ਤੇ ਜਿਹਦੇ ਤੋਂ ਸਾਨੂੰ ਬਚਣਾ ਚਾਹੀਦਾ, ਤੇ ਅਸੀਂ ਗੁੜ ਵੱਲ ਦੌੜਦੇ ਹਾਂ ਕਿ ਸਾਡੇ ਖੇਤਾਂ 'ਚ ਬੀਜੇ ਜਿਹੜੇ ਗੰਨੇ ਆ, ਨੈਚੁਰਲ ਚੀਜ਼ ਅਸੀਂ ਖਾਈਏ ਤੇ ਜਿਹੜਾ ਅਸੀਂ ਬਿਮਾਰੀ ਤੋਂ ਬਚ ਸਕੀਏ। ਅਚਾਨਕ ਮੈਂ ਇੱਧਰੋਂ ਫਗਵਾੜਾ ਬਾਈਪਾਸ ਤੋਂ ਆ ਰਿਹਾ ਸੀ, ਗੁੜ ਲੱਭ ਰਿਹਾ ਸੀ ਕਿ ਚੰਗਾ ਜਿਹਾ ਕਿਤੇ ਗੁੜ ਦੇਖ ਲਈਏ, ਸਾਫ਼ ਸੁਥਰਾ ਜਿੱਥੋਂ ਮਿਲ ਸਕੇ। ਮੈਂ ਜਦੋਂ ਆਇਆ ਇੱਥੇ ਤਾਂ ਇੱਥੇ ਗੁੜ ਦੇ ਨਾਂ ਤੇ ਢੇਰ ਖੰਡ ਦੇ ਲੱਗੇ ਹੋਏ ਆ। ਪਹਿਲੇ ਨੰਬਰ ਤੇ ਤਾਂ ਮੋਗਲਲ ਤੇਲ ਪਾ ਰਹੇ ਆ ਗੁੜ ਦੇ ਵਿੱਚ। ਚਾਹਣੀ ਜਦੋਂ ਰਿੱਝਦੇ ਆ ਰਸ ਨੂੰ, ਉਹਦੇ ਚ ਪਾ ਰਿਹਾ ਮੁਗਲਲ ਤੇਲ, ਫਿਰ ਪੇਂਟ ਪਾ ਰਹੇ ਆ।
ਜਿਹੜਾ ਪੇਂਟ ਅਸੀਂ ਕਰਦੇ ਹਾਂ, ਉਹ ਪੇਂਟ। ਉਸ ਤੋਂ ਬਾਅਦ ਮੈਨੂੰ ਸ਼ੱਕ ਲੱਗੀ ਕਿ ਜੇ ਇੰਨਾ ਕੁਛ ਇਹਨਾਂ ਕੋਲ ਹੈਗਾ, ਤੇ ਪਿੱਛੇ ਮੈਂ ਲੱਭਦਾ ਲੱਭਦਾ ਪਿੱਛੇ ਗਿਆ ਤਾਂ ਪਿੱਛੇ ਢੇਰ ਲੱਗਾ ਖੰਡ ਦਾ। ਖੰਡ ਬਿਲਕੁਲ ਰੱਦੀ, ਜਿਹ 'ਚ ਸੁੰਡੀਆਂ ਪਈਆਂ, ਜਿਹੜੀ ਕਿ ਖਾਣ ਦੇ ਯੋਗ ਹੀ ਨਹੀਂ ਹੈਗੀ, ਉਹ ਖੰਡ ਇਹ ਗੁੜ ਦੇ ਵਿੱਚ ਪਾ ਕੇ, ਜੋ ਕਿ ਗੁੜ ਦਾ ਭਾਅ ਹੈਗਾ 50 ਤੋਂ 60, ਤੇ 90 ਰੁਪਏ ਕਿਲੋ ਗੁੜ ਇਹ ਵੇਚ ਰਹੇ ਆ। ਤੇ ਉਹ ਗੁੜ ਨਹੀਂ ਵੇਚ ਰਹੇ, ਬਲਕਿ ਬਿਮਾਰੀਆਂ ਵੇਚ ਰਹੇ। ਜੋ ਸਾਨੂੰ ਅੱਜ ਫੈਟੀ ਲੀਵਰ ਦੀ ਪ੍ਰੋਬਲਮ ਆਂਦੀ ਹੈ, ਕਿਡਨੀਆਂ ਦੀ ਪ੍ਰੋਬਲਮ ਆਂਦੀ ਹੈ, ਹਾਰਟ ਦੀ ਪ੍ਰੋਬਲਮ ਆਂਦੀ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਆਂਦੀ ਹੈ, ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਸਾਨੂੰ ਆਂਦੀਆਂ, ਇਹ ਇਹਨਾਂ ਦੇ ਭੋਜਨਾਂ ਦੇ ਨਾਲ ਹੀ ਹੈ।
ਤੁਸੀਂ ਕਿਹਾ ਕਿ DHO ਨੂੰ ਵੀ ਫੋਨ ਕੀਤਾ ਗਿਆ।
ਮੈਂ ਜੀ DHO ਨੂੰ ਵੀ ਫੋਨ ਕੀਤਾ, ਮੇਰੇ ਕੋਲ ਨੰਬਰ ਨਹੀਂ ਸੀਗਾ। ਮੈਂ ਟੌਪ ਨਿਊਜ਼ ਵਾਲੇ ਭਰਾ ਦੇ ਕੋਲੋਂ, ਰਾਜਾ ਜੀ ਕੋਲੋਂ, ਉਹਨਾਂ ਕੋਲੋਂ ਨੰਬਰ ਮੰਗਿਆ, ਪਰ ਉਹਨਾਂ ਨੇ ਕਿਹਾ ਜੀ ਮੈਂ ਹੁਣੇ ਹੀ ਤੁਹਾਡੇ ਕੋਲ ਟੀਮ ਆਪਣੀ ਭੇਜ ਦਿੰਦਾ, ਪਰ ਮੈਨੂੰ 1.5 ਘੰਟਾ ਇੱਥੇ ਹੋ ਗਿਆ ਖੜੇ ਨੂੰ, ਹਜੇ ਤਾਈਂ ਇੱਥੇ ਕੁਝ ਨਹੀਂ ਆਇਆ। ਉਸ ਤੋਂ ਬਾਅਦ ਮੈਂ ਉਹਨਾਂ ਦੀ ਵੇਟ ਕਰਕੇ ਤਾਂ ਇੱਥੇ ਭਾਈ ਸਾਹਿਬ ਨੂੰ ਮੈਂ ਤੁਹਾਨੂੰ ਫੋਨ ਕੀਤਾ ਤੇ ਤੁਸੀਂ ਇੱਥੇ ਪਹੁੰਚ ਗਏ ਹਜੇ ਤਾਈਂ, ਪਰ DHO ਦਾ ਬੰਦਾ ਹਜੇ ਤਾਈਂ ਕੋਈ ਵੀ, ਹੈਲਥ ਡਿਪਾਰਟਮੈਂਟ ਦਾ ਬੰਦਾ ਹਜੇ ਤਾਈਂ ਇੱਥੇ ਕੋਈ ਨਹੀਂ ਪਹੁੰਚਿਆ। ਸੋ ਮੈਂ ਇਹੀ ਬੇਨਤੀ ਕਰਦਾ ਹੈਲਥ ਡਿਪਾਰਟਮੈਂਟ ਨੂੰ ਕਿ ਜਦੋਂ ਦੀਵਾਲੀ ਦਾ, ਦੁਸਹਿਰੇ ਦਾ ਸਮਾਂ ਆਉਂਦਾ, ਉਦੋਂ ਅਸੀਂ ਆ ਜਾਂਦੇ ਹਾਂ, ਅਸੀਂ ਦੁਕਾਨਾਂ ਚੈੱਕ ਕਰਦੇ ਹਾਂ, ਪਰ ਦੁਕਾਨਾਂ ਦੇ ਨਾਂ ਤੇ ਜਿਹੜੀ ਆ ਭਈਏ ਮੰਡੀ ਦੇ ਵਿੱਚ ਸਬਜ਼ੀਆਂ ਦੇ ਵਿੱਚ ਤੇਜ਼ਾਬ ਪਾ ਪਾ ਕੇ ਸਾਨੂੰ ਦੇ ਰਹੇ ਆ ਔਰ ਗੁੜ ਦੇ ਵਿੱਚ ਸਾਨੂੰ ਖੰਡ ਪਾ ਪਾ ਕੇ ਤੇ ਜ਼ਹਿਰ ਪਾ ਪਾ ਕੇ ਦੇ ਰਹੇ ਆ। ਇਹ ਵੀ ਸਾਡਾ ਦੇਖਣਾ ਬਹੁਤ ਇੱਕ ਜ਼ਰੂਰੀ ਹੈ, ਜੋ ਕਿ ਤੁਹਾਡੀ ਡਿਊਟੀ ਬਣਦੀ ਆ ਕਿ ਜਦੋਂ ਇੱਥੇ ਵੇਚਣੇ ਲੱਗਦੇ ਆ, ਇਹਨਾਂ ਨੂੰ ਫੂਡ ਸੇਫਟੀ ਦਾ ਲਾਇਸੈਂਸ ਪਹਿਲਾਂ ਪ੍ਰੋਵਾਈਡ ਹੋਵੇ, ਤਾਂ ਉਸ ਤੋਂ ਬਾਅਦ ਇਹਨਾਂ ਦੀ ਪ੍ਰੋਪਰ ਚੈੱਕਅਪ ਹੋਵੇ ਕਿ ਵਾਕਈ ਇਹ ਗੁੜ ਬਣਾ ਰਹੇ ਆ ਜਾਂ ਜ਼ਹਿਰ ਖਵਾ ਰਹੇ ਆ ਦੁਨੀਆ ਨੂੰ।
ਕਿੱਦਾਂ ਦੇਖਦੇ ਹੋ ਕਿ ਲੱਖਾਂ ਰੁਪਈਆ ਤਨਖਾਹ ਲਈ ਜਾਂਦੀ ਹੈ, ਪਰ ਕੰਮ ਇੱਕ ਦੋ ਦਿਨ ਹੀ ਸੀ?
ਦੇਖੋ ਜੀ, ਮੈਂ ਇਹ ਬੇਨਤੀ ਕਰਦਾ ਕਿ ਲੱਖਾਂ ਰੁਪਈਏ ਹੈਲਥ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਹੈ ਲੈ ਰਹੇ ਆ, ਪਰ ਜੋ ਕਿ ਕੰਮ ਨਹੀਂ ਕਰ ਰਹੇ।
ਮੇਰੇ ਵੱਲੋਂ ਵੀ ਫੋਨ ਕੀਤਾ ਗਿਆ ਉਹਨਾਂ ਨੂੰ, ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਅੱਜ ਜੀ ਸ਼ਨੀਵਾਰ ਤੇ ਕੱਲ ਐਤਵਾਰ ਆ, ਸੋਮਵਾਰ ਦੇਖਦੇ ਹਾਂ।
ਕਹਿੰਦੇ ਜੀ 2 ਦਿਨ ਛੁੱਟੀ ਆ, ਅੱਜ ਸ਼ਨੀਵਾਰ ਆ ਤੇ ਕੱਲ ਸੰਡੇ ਆ, ਤੇ ਤੁਸੀਂ ਸਾਨੂੰ ਵੀਡੀਓ ਜਿਹੜੀ ਬਣਾਈ ਆ, ਸਾਨੂੰ ਵੀਡੀਓ ਭੇਜ ਦਿਓ ਤਾਂ ਕੰਪਲੇਂਟ ਪਾ ਦਿਓ, ਅਸੀਂ ਇਹਨਾਂ ਤੇ ਕਾਰਵਾਈ ਬਾਅਦ ਚ ਕਰਾਂਗੇ। ਪਰ ਹਜੇ ਤਾਈਂ 4 ਘੰਟੇ ਹੋ ਗਏ ਮੈਨੂੰ ਇੱਥੇ ਖੜੇ ਨੂੰ, ਹਜੇ ਤਾਈਂ ਇੱਥੇ ਕੋਈ ਨਹੀਂ ਆਇਆ। ਸੋ ਜੋ ਕਿ ਹੈਲਥ ਡਿਪਾਰਟਮੈਂਟ ਔਰ ਮੀਡੀਆ, ਫੂਡ ਸੇਫਟੀ ਡਿਪਾਰਟਮੈਂਟ ਜਿਹੜਾ ਇੱਥੇ ਸੁੱਤਾ ਪਿਆ ਤੇ ਪਬਲਿਕ ਇੱਥੇ ਸਾਡੀ ਪੰਜਾਬ ਦੀ ਮਰ ਰਹੀ ਹੈ। ਸੋ ਮੇਰੀ ਇਹੀ ਬੇਨਤੀ ਆ ਪੰਜਾਬ ਸਰਕਾਰ ਨੂੰ ਤੇ ਹੈਲਥ ਡਿਪਾਰਟਮੈਂਟ ਨੂੰ ਕਿ ਜੋ ਸਾਡੀਆਂ ਡਿਊਟੀਆਂ ਲੱਗੀਆਂ, ਅਸੀਂ ਉਹਨਾਂ ਡਿਊਟੀ ਨੂੰ ਡਿਊਟੀ ਸਮਝ ਕੇ ਨਿਭਾਈਏ। ਜੇ ਅਸੀਂ ਨਹੀਂ ਨਿਭਾ ਸਕਦੇ ਤਾਂ ਉਹਨੂੰ ਛੱਡ ਦਿਓ, ਤੁਹਾਡੀ ਜਗ੍ਹਾ ਕੋਈ ਹੋਰ ਆਣ ਕੇ ਉੱਥੇ ਰੋਟੀ ਕਮਾ ਕੇ ਤੇ ਖਾ ਸਕੇ। ਮੈਂ ਇੰਨੀ ਗੱਲ ਕਹਿੰਦੇ ਬਹੁਤ ਧੰਨਵਾਦ ਕਰਦਾ।
वो बन गया काला गुड़।
ਨਾਮ ਕੀ ਹੈ?
नाम रामेश्वर है जी।
कहाँ के रहने वाले?
यूपी से।
कितने साल हो गए इसका काम, गुड़ का काम करते हुए कितने साल हो गए?
यहाँ तो कई साल हो गए जी।
तो तुम्हें ये नहीं मालूम कि गुड़ में कुछ नहीं, केमिकल वगैरह नहीं मिलाया जाता?
सब कुछ मालूम है।
तो फिर मिला क्यों रहे हो?
नहीं, मिला तो रहे नहीं बस वो।
यार, इतनी गंदी खंड रखी हुई है वहाँ पे, ठीक है, गुड़ में तो खंड डलती नहीं है।
नहीं डलती, जैसा गन्ना माड़ा आ जा तो उसमें डालनी पड़ जा जी। ऐसी बात नहीं, गन्ना माड़े के ऊपर भी तो बात है ना।
तो कोई लाइसेंस वगैरह भी है तुम्हारे पास?
वो ठेकेदार के पास है।
है तुम्हारे पास कोई?
ठेकेदार को मालूम है जी वो तो।
नहीं, तुम यहाँ पे काम करते हो कि तुम्हारा खुद का है?
काम करते हैं जी।
काम करते हो?
हाँ जी।
जहाँ पे कोई आता है चेकिंग के नाम पे या कोई भी?
आते रहे जी, हाँ।
चेकिंग के लिए आते हैं?
हाँ जी, हाँ।
कितने दिन हो गए यहाँ पे शुरू किए हुए?
इस साल में तो अभी चालू किया ना आज ही।
नहीं, बेलने को कितने दिन? हाँ, इस साल ही।
इस साल तो आज ही चालू किया है।
आज ही चालू कर रहे हैं?
दो पास कर निकाली बस।
ओके, तो आज ही यहाँ पे मिलावट कर रहे हो तुम। तो मोबिल ऑयल किस चीज़ का लिए डालते हो?
मिलावट तो जब ही होगी,
तुम्हारे ऊपर भी लगा हुआ है।
नहीं, नहीं, मोबिल ऑयल नहीं। ये अरंडी का तेल होता है।
कौन सा, कौन सा तेल होता है?
अरंडी का।
ये किसके काम आता है?
जी सर।
ये जो बस ज़्यादा उबाल दे दिया ना, तो थोड़ा सा उसमें लगा देते हैं डंडी, तो वो नीचे दब जाता है।
हाँ जी, हाँ जी, ਮੈਂ ਕਾਲ ਕੀਤੀ।
वो तो यूज करते हैं सरसों का तेल ही।
कोई DHO या वगैरह सेहत विभाग का यहाँ पे आया है कोई आज चेक करने के तुम बेलना चला रहे हो?
नहीं, आते तो हैं, तो जब बेलना चलेगा तभी तो आएंगे। बेलना तो आज ही चालू किया।
लाइसेंस है तुम्हारे पास ना?
वो तो अभी तो बात भी नहीं निकाली।
लाइसेंस है तुम्हारे पास?
लाइसेंस तो ठेकेदार के पास होगा जी, हमारे पास।
क्या नाम है ठेकेदार का?
महिपाल। महिपाल।
ठीक।